ਦਰਸ਼ਕੋ, ਦੇਖ ਸਕਦੇ ਹੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਵੀਹਵਾਂ ਸਾਲਾਨਾ ਜਲਸਾ ਮਨਾਇਆ ਜਾ ਰਿਹਾ। ਦੇਖ ਸਕਦੇ ਹੋ ਅ, ਜਾਮਾ ਮਸਜਿਦ ਦੇ ਵਿੱਚ, ਹਾਲ ਬਾਜ਼ਾਰ ਦੇ ਵਿੱਚ, ਜਿਹੜੇ ਗੁਰੂ ਬਿਹਾਰ ਦੇ ਸਵਰਨਕਾਰ ਸੰਘ ਜਿਹੜੇ ਵਨ ਪੰਜਾਬ ਦੇ ਪੰਜਾਬ ਪ੍ਰਧਾਨ, ਉਹਨਾਂ ਦੀ ਟੀਮ ਦੇਖ ਸਕਦੇ ਹੋ, ਨਾਮੇ ਸ਼ਾਹ ਜੀ ਦੀ ਪੰਜਾਬ ਪ੍ਰਧਾਨ ਇੱਥੇ ਪਹੁੰਚੀ, ਉਹਨਾਂ ਨੂੰ ਫੁੱਲਾਂ ਦਾ ਗੁਲਦਸਤਾ ਦੇ ਕੇ ਦੇਖ ਸਕਦੇ ਹੋ ਸਨਮਾਨਿਤ ਕੀਤਾ ਜਾ ਰਿਹਾ।
ਇਸ ਮੌਕੇ ਤੇ ਪਾਰਸ਼ਦ ਵਿਕਾਸ ਸੋਨੀ, ਪੂਰਬ ਪਾਰਸ਼ਦ ਸੁਰਜੀਤ ਸਿੰਘ ਸੈਜਰਾ, ਪ੍ਰਧਾਨ ਜਿਹੜੇ ਰਵੀਕਾਂਤ, ਪਾਰਸ਼ਦ ਗੌਰਵ ਗਿੱਲ, ਸ਼ਿਵਰਾਜ ਸਿੰਘ ਆਏ ਗਏ ਜਿਹੜੇ ਪ੍ਰਧਾਨ ਜਿਹੜੇ ਪੰਕਜ ਚੌਹਾਨ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ।
ਨਾਸਿਰ ਜੀ ਵੱਲੋਂ, ਮੁਨੀਰ ਜੀ ਵੱਲੋਂ, ਉਹਨਾਂ ਦੀ ਜਿੰਨੀ ਵੀ ਸੁਸਾਇਟੀ ਆ ਜਲਸੇ ਦੀ, ਸਾਰੀ ਇੱਥੇ ਟੀਮ ਹੈ, ਦੇਖ ਸਕਦੇ ਹੋ ਸਨਮਾਨਿਤ ਕੀਤਾ ਜਾ ਰਿਹਾ ਫੁੱਲਾਂ ਦਾ ਗੁਲਦਸਤਾ ਦੇ ਕੇ ਸਾਰੀ ਟੀਮ। ਜਲਸੇ 'ਚ ਆਏ ਨੇ।
ਅੱਜ ਮੈਂ ਜਲਸੇ ਤੇ ਆਇਆ। ਇਹ ਮੈਂ ਦੇਖ ਰਿਹਾ ਵੀਹ ਸਾਲ ਤੋਂ ਇਹ ਹਰ ਸਾਲ ਦੇ ਸਾਲ ਇੱਥੇ ਇਸੇ ਤਰ੍ਹਾਂ ਜਲਸਾ ਹੁੰਦਾ ਕਿ ਇਹਨਾਂ ਦੀ ਸੇਵਾ ਭਾਵ ਮੈਂ ਵੇਖਦਿਆਂ ਇਹ ਗੁਰੂ ਬਾਜ਼ਾਰ ਦੀ ਸਾਡੀ ਟੀਮ, ਜਿੰਨੇ ਬੰਗਾਲੀ ਭਰਾ ਸਾਡੇ ਨੇ, ਇਹਦੇ ਇੱਥੇ ਦੇ ਸੇਵਾ ਹਰ ਸਾਲ ਦੀ ਸਾਲ ਕਰਦੇ ਆ। ਕਿਤੇ ਬਾਜ਼ਾਰ 'ਚ ਕਿਸੇ ਬੰਗਾਲੀ ਭਰਾ ਨੂੰ ਇਹੋ ਜਿਹੀ ਔਕਰ ਆਏ, ਇਹ ਟੀਮ ਹਰ ਤਰ੍ਹਾਂ ਦੀ ਸੇਵਾ ਕਰਦੀ ਏ। ਕੋਈ ਮਾੜੇ ਬੰਦੇ ਦੇ ਕੋਈ ਮਾੜਾ ਟਾਈਮ ਆ ਜੇ ਜਾਂ ਕਦੇ ਉਹਦੇ ਤੇ ਕੋਈ ਗਲਤ ਕੰਮ ਹੋ ਜੇ, ਉਹਦੇ ਨਾਲ ਖਲੋ ਕੇ ਕੋਲੋਂ ਪੈਸੇ ਲਾ ਕੇ ਉਹਦੀ ਮਦਦ ਇਹ ਕਰਦੇ ਨੇ। ਰਾਤ ਦਿਨ ਹਰ ਬੰਦੇ ਦੀ ਸੇਵਾ 'ਚ ਇਹ ਬੈਠੇ ਨੇ। ਇਹ ਟੀਮ ਨੂੰ ਮੈਂ ਮਕੀ ਆਪਣੇ ਵੱਲੋਂ ਬਹੁਤ ਮਕੀ ਮੁਬਾਰਕਬਾਦ ਦੇਣਾ ਚਾਹਾਂਗਾ। ਇਹ ਹਰ ਦੇ ਸਾਲ ਜਿੱਦਾਂ ਇਹ ਸੇਵਾ ਕਰਦੇ ਨੇ ਇਸ ਜਲਸੇ ਦੀ, ਇਹ ਬਹੁਤ ਵੇਖ ਕੇ ਸਾਨੂੰ ਖੁਸ਼ੀ ਹੋਈ ਹੈ ਕਿ ਇਹਨਾਂ ਨੂੰ ਅਸੀਂ ਮਾਲਕ ਵੱਲੋਂ ਆਸ਼ੀਰਵਾਦ ਇਹਨਾਂ ਦੇ ਬਣਿਆ ਰਹੇ। ਇਸੇ ਤਰ੍ਹਾਂ ਹਰ ਸਾਲ ਦੇ ਸਾਲ ਇਹ ਸੇਵਾ ਕਰਦੇ ਰਹਿਣ। ਇੱਦਾਂ ਹੀ ਮਕੀ ਮਕੀ ਵੀਹ ਸਾਲ ਤੋਂ ਇਹ ਸੇਵਾ ਕਰਦੇ ਆ ਤੇ ਅੱਲਾ ਦਾ ਇਹਨਾਂ ਦੇ ਆਸ਼ੀਰਵਾਦ ਹੈ, ਇਹ ਬਣਿਆ ਰਹੇ ਤੇ ਇੱਦਾਂ ਹੀ ਮਕੀ ਇਹ ਸੇਵਾ ਕਰਦੇ ਰਹਿਣ।
ਹਰ ਹਰ
ਦੱਸ ਛੱਡੀਏ ਕਿ ਹਿੰਦੂ, ਮੁਸਲਮ, ਸਿੱਖ ਸਾਰੇ ਭਾਈ ਭਾਈ ਏ। ਇਹਦੇ ਵਿੱਚ ਕੋਈ ਇਹਨਾਂ ਨੇ ਦੂਜੀ ਰਾਇ ਨਹੀਂ ਛੱਡੀ। ਜਿੰਨੀ ਸੇਵਾ ਇਹਨਾਂ ਨੇ ਐਤਕੀ ਪੰਜਾਬ 'ਚ ਇਹਨਾਂ ਨੇ ਕੀਤੀ ਹੈ ਕਿ ਸ਼ਾਇਦ ਕਿਸੇ ਨੇ ਕੀਤੀ ਹੋਵੇ।
ਨਾਸਿਰ ਜੀ ਦੀ ਟੀਮ ਵੀ ਬੜੀ ਸਟਰੋਂਗ ਹੈ, ਤੁਹਾਡੇ ਕੋਲ ਹੀ ਹੁੰਦੇ ਆ।
ਹਾਂ, ਇਹ ਸਾਰੇ ਪ੍ਰਧਾਨ ਜਿੰਨੇ ਵੀ ਮੇਰੇ ਨਾਲ ਆ, ਜਾਖਰ ਜੀ, ਨਾਸਰ ਜੀ ਤੇ ਜਿੰਨੇ ਵੀ ਸਾਰੇ ਆ, ਸਾਰੇ ਨਾਲ ਆ। ਇਹ ਵਧੀਆ ਕੰਮ ਕਰਦੇ ਆ, ਇਮਾਨਦਾਰ ਬੰਦੇ ਆ, ਕਿਸੇ ਦਾ ਉਹੋ ਜਿਹਾ ਮਤਲਬ ਨੁਕਸਾਨ ਨਹੀਂ ਕਰਦੇ, ਹਰ ਬੰਦੇ ਦੀ ਸੇਵਾ ਹੀ ਕਰਦੇ ਆ। ਇਸ ਵਾਸਤੇ ਇਹਨਾਂ ਨੂੰ ਇਹੋ ਜਿਹਾ ਇਹ ਕੰਮ ਮਿਲਿਆ ਜਿਹੜਾ ਵੀਹ ਸਾਲ ਤੋਂ ਸੇਵਾ ਕਰਦੇ ਪਏ ਆ।
ਹਰ ਸਾਲ ਹੀ ਇੱਥੇ ਆਸ਼ੀਰਵਾਦ ਲੈਣ ਆਉਂਦੇ ਹੋ, ਕੀ ਕਹਿਣਾ ਚਾਹੋਗੇ?
ਸੋ ਬੜੇ ਲੰਬੇ ਸਮੇਂ ਤੋਂ ਅੱਜ ਵੀਹਵਾਂ ਜਲਸਾ ਜਿਹੜਾ ਬੰਗਾਲੀ ਮੁਸਲਿਮ ਭਾਈਚਾਰ ਸਾਡੇ ਜਿਹੜੇ ਭਰਾ ਨੇ, ਉਹ ਹਰ ਸਾਲ ਹੀ ਇਹ ਜਲਸਾ ਕਰਦੇ ਨੇ। ਸੋ ਮੈਨੂੰ ਹਮੇਸ਼ਾ ਇੱਥੇ ਆ ਕੇ ਮੌਕਾ ਵੀ ਮਿਲਦਾ, ਸਾਰਿਆਂ ਦੇ ਦਰਸ਼ਨ ਵੀ ਕਰੀਦੇ ਔਰ ਆਸ਼ੀਰਵਾਦ ਵੀ ਲਈਦਾ ਔਰ ਪਰਮਾਤਮਾ ਦੇ ਅੱਗੇ ਇਹ ਅਰਦਾਸ ਕਰੀਦੀ ਹਮੇਸ਼ਾ ਅੱਲਾਹ ਤਾਲਾ ਦੇ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਰੱਖਣ। ਅਸੀਂ ਇਸੇ ਤਰੀਕੇ ਨਾਲ ਆਪਣੇ ਸ਼ਹਿਰ ਦੀ, ਦੇਸ਼ ਦੀ ਤਰੱਕੀ ਵਾਸਤੇ ਇਕੱਠੇ ਹੋ ਕੇ, ਰਲ ਮਿਲ ਕੇ ਅਸੀਂ ਆਪਣੀ ਦੇਸ਼ ਦੀ ਤਰੱਕੀ ਕਰ ਸਕੀਏ। ਸੋ ਸਾਡੇ ਸਾਰੇ ਮੀਆਂ ਜੀ ਹਮੇਸ਼ਾ ਹੀ, ਚਾਹੇ ਕੋਈ ਈਦ ਦਾ ਪ੍ਰੋਗਰਾਮ ਹੁੰਦਾ, ਚਾਹੇ ਜਲਸਾ ਹੁੰਦਾ, ਕੋਈ ਵੀ ਪ੍ਰੋਗਰਾਮ ਹੁੰਦਾ, ਸਾਨੂੰ ਨਿਯੋਤਾ ਦਿੰਦੇ ਨੇ। ਅਸੀਂ ਸਾਰੇ, ਸਾਡੇ ਪ੍ਰਧਾਨ ਰਵੀਕਾਂਤ ਜੀ ਨੇ, ਮੀਆਂ ਜੀ ਨੇ, ਰਾ- ਰਾਜਨ ਖੰਨਾ ਜੀ ਨੇ, ਚੌਹਾਨ ਸਾਹਿਬ ਨੇ। ਸੋ ਅਸੀਂ ਸਾਰੇ ਹਮੇਸ਼ਾ ਇੱਥੇ ਇਕੱਠੇ ਹੋ ਕੇ ਆਉਂਦੇ ਹਾਂ ਔਰ ਆਸ਼ੀਰਵਾਦ ਲੈ ਕੇ ਜਾਂਦੇ ਹਾਂ। ਔਰ ਫਿਰ ਇਹ ਗੱਲ ਕਵਾਂਗਾ ਕਿ ਅਸੀਂ ਸਾਰੇ ਦੇਸ਼ ਵਾਸੀ, ਸਾਰੇ ਸ਼ਹਿਰ ਵਾਸੀ ਇਕੱਠੇ ਹੋਏ ਹਾਂ। ਇਕੱਠੇ ਰਹਿ ਕੇ ਸਾਡਾ ਦੇਸ਼ ਤਰੱਕੀ ਕਰ ਸਕਦਾ, ਸਾਡਾ ਸ਼ਹਿਰ ਤਰੱਕੀ ਕਰ ਸਕਦਾ, ਸਾਡੇ ਪਰਿਵਾਰ ਤਰੱਕੀ ਕਰ ਸਕਦੇ ਨੇ।
ਪੰਜਾਬ ਪ੍ਰਧਾਨ ਨਾਮੇ ਸ਼ਾਹ ਜੀ ਵੀ ਆਏ ਜਲਸੇ 'ਚ ਆਸ਼ੀਰਵਾਦ ਲੈਣ, ਤੁਸੀਂ ਵੀ ਆਏ ਹੋ ਟੀਮ, ਕੀ ਕਹਿਣਾ ਚਾਹੋਗੇ?
ਚੌਹਾਨ ਸਾਹਿਬ।
ਅੱਜ ਅਸੀਂ ਸਵਰਨਕਾਰ ਸੰਘ ਦੇ ਪ੍ਰਧਾਨ ਸਾਡੇ ਮਾਨਯੋਗ ਅਸ਼ਵਨੀ ਨਾਮੇਸ਼ਾ ਜੀ ਨਾਲ ਹਰ ਸਾਲ ਦੀ ਤਰ੍ਹਾਂ ਇੱਥੇ ਵੀਹ ਸਾਲ ਤੋਂ ਇਹ ਪ੍ਰੋਗਰਾਮ ਚੱਲ ਰਿਹਾ ਹੈ। ਇਹ ਪਹਿਲਾਂ ਸੌਪੜੀ ਰੋਡ ਦੇ ਉੱਤੇ ਕਬਰਾਂ ਦੇ ਲਾਗੇ ਇੱਕ ਪ੍ਰੋਗਰਾਮ ਸੀ, ਉੱਥੇ ਹੁੰਦਾ ਸੀ, ਲੇਕਿਨ ਇਹ ਬਹੁਤ ਅੱਛੀ ਜਗ੍ਹਾ ਖੁੱਲ੍ਹੀ ਖੁੱਲ੍ਹੀ ਹੈ, ਇਸ ਕਰਕੇ ਇਹਨਾਂ ਨੇ ਇੱਥੇ ਪ੍ਰੋਗਰਾਮ ਰੱਖਿਆ ਹੈ। ਸਭ ਤੋਂ ਵੱਡੀ ਗੱਲ ਇਹ ਵੀ ਇਹ ਸਵਰਨਕਾਰ ਜਿਹੜੇ ਸੰਘ ਦੇ ਨਾਲ ਜੁੜੇ ਨੇ, ਇਹ ਜਿੰਨੇ ਵੀ ਬੰਗਾਲੀ ਨੇ, ਇਹ ਸਾਰੇ ਸਵਰਨਕਾਰ ਸੰਘ ਦਾ ਕੰਮ ਕਰਦੇ ਨੇ। ਕਿਤੇ ਵੀ ਕੋਈ ਦਿੱਕਤ ਆਉਂਦੀ ਆ, ਕੋਈ ਕੰਮ ਦੀ ਪਰੇਸ਼ਾਨੀ ਆਉਂਦੀ ਆ ਜਾਂ ਕੋਈ ਬੰਦੇ ਨੂੰ ਡੁੱਬਦੇ ਆ, ਜਿਸ ਤਰ੍ਹਾਂ ਪਿੱਛੇ ਜੇ ਇਹਨਾਂ ਨੂੰ ਹੜ੍ਹ ਆਏ, ਇਹਨਾਂ ਨੇ ਇੱਥੋਂ ਦੋ ਤਿੰਨ ਚਾਰ ਟਰੱਕ ਭੇਜੇ ਨੇ। ਯਾਨੀ ਕਿ ਇਹ ਹਰ ਜਗ੍ਹਾ ਦੇ ਉੱਤੇ ਬੰਗਾਲੀ ਜਿਹੜੇ ਨੇ ਖੜ੍ਹੇ ਰਹਿੰਦੇ ਨੇ, ਦੁੱਖ ਸੁੱਖ ਦੇ ਭਾਈਵਾਲ ਨੇ। ਇਸੇ ਤਰ੍ਹਾਂ ਨਾਲ ਸਾਡੀ ਟੀਮ ਜਿਹੜੀ ਹੈ ਸਵਰਨਕਾਰ ਸੰਘ ਦੀ, ਅਸੀਂ ਵੀ ਇਹਨਾਂ ਨਾਲ ਖੜ੍ਹੇ ਹਾਂ, ਹਮੇਸ਼ਾ ਖੜ੍ਹੇ ਰਵਾਂਗੇ, ਕਿਉਂਕਿ ਜਿੱਥੇ ਵੀ ਮਦਦ ਦੀ ਲੋੜ ਪੈਂਦੀ ਹੈ ਜਾਂ ਮਦਦ ਕਰਨ ਦੀ ਲੋੜ ਪੈਂਦੀ ਹੈ ਜਾਂ ਮਦਦ ਲੈਣ ਦੀ ਲੋੜ ਪੈਂਦੀ ਹੈ, ਅਸੀਂ ਸਾਰੇ ਇਕੱਠੇ ਹਾਂ। ਅਸੀਂ ਇਹਨਾਂ ਨੂੰ ਫੇਰ ਵਧਾਈ ਦਿੰਦੇ ਹਾਂ ਵੀ ਇਸ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਇਹ ਪ੍ਰੋਗਰਾਮ ਰੱਖਦੇ ਨੇ, ਬਹੁਤ ਵਧੀਆ ਹੈ ਔਰ ਇਹਦੇ 'ਚ ਭਾਈਚਾਰਾ ਹੈ, ਇਹਦੇ 'ਚ ਕੋਈ ਜਾਤ ਪਾਤ ਨਹੀਂ, ਕੋਈ ਧਰਮ ਨਹੀਂ, ਨਾ ਊਚ ਨੀਚ ਹੈ। ਅਸੀਂ ਸਾਰੇ ਰਲ ਮਿਲ ਕੇ ਇੱਕ ਦੂਜੇ ਦੀ ਮਦਦ ਕਰਨੀ ਹੈ ਔਰ ਕਰਦੇ ਰਹਿਣਾ।
ਹਾਂਜੀ ਗੌਰਵ ਜੀ, ਅੱਜ ਜਲਸਾ 'ਚ ਆਏ ਹੋ, ਕੀ ਕਹਿਣਾ ਚਾਹੋਗੇ?
ਅੱਜ ਬੜੀ ਖੁਸ਼ੀ ਦਾ ਦਿਹਾੜਾ ਹੈ। ਵੀਹਵਾਂ ਸਾਲਾਨਾ ਜਲਸਾ ਜਿਹੜਾ ਮਸਜਿਦ ਖੈਰਦੀਨ ਵਾਰਡ ਨੰਬਰ ਸੱਠ ਵਿਖੇ ਮਨਾਇਆ ਗਿਆ। ਸਾਡੇ ਇੱਥੋਂ ਦੇ ਪ੍ਰਬੰਧਕ ਦਾਨਿਸ਼ ਖਾਨ ਜੀ ਐਡਵੋਕੇਟ ਤੇ ਸਾਰੀ ਟੀਮ ਨੇ ਜਲਸਾ ਜਿਹੜਾ ਆਰਗੇਨਾਈਜ਼ ਕੀਤਾ, ਬੜੀ ਖੁਸ਼ੀ ਦੀ ਗੱਲ ਹੈ। ਸਾਰੇ ਇੱਥੇ ਇਕੱਠੇ ਹੋ ਕੇ ਆਪਣੇ ਨਬੀ ਨੂੰ ਯਾਦ ਕਰਦੇ ਨੇ, ਨਬੀ ਦੀ ਯਾਦ 'ਚ ਜਿਹੜੀ ਇੱਥੇ ਉਹ ਅਰਦਾਸ ਕਰਦੇ ਨੇ। ਆਪਣਾ ਹੋਰ ਵੀ ਜਿਹੜੇ ਨਬੀ ਦੇ ਦਿੱਤੇ ਹੋਏ ਰਾਹ ਕਦਮਾਂ 'ਤੇ ਚੱਲਣ ਵਾਸਤੇ ਜਿਹੜਾ ਬੱਚਿਆਂ ਨੂੰ ਤੇ ਹੋਰ ਲੋਕਾਂ ਨੂੰ ਪ੍ਰੇਰਿਤ ਕੀਤਾ ਜਾਂਦਾ। ਧਾਰਮਿਕ ਮਾਹੌਲ ਦੇ ਵਿੱਚ ਆ ਕੇ ਮਨ ਨੂੰ ਸਕੂਨ ਮਿਲਦਾ ਤੇ ਇੱਕ ਇੱਕ ਤਰ੍ਹਾਂ ਨਾਲ ਇਹ ਵਿਸ਼ਵਾਸ ਵੀ ਮਿਲਦਾ ਕਿ ਹਿੰਦੁਸਤਾਨ ਦੇ ਵਿੱਚ ਜਿਹੜਾ ਮੁਸਲਮਾਨ ਭਾਈਚਾਰਾ, ਉਹ ਭਾਈਚਾਰੇ ਨੂੰ ਸਮਾਜਿਕ ਤੌਰ ਤੇ ਯਾਦ ਰੱਖਦੇ ਹੋਏ ਸਾਰਿਆਂ ਨੂੰ ਇੱਕ ਅੱਖ ਨਾਲ ਵੇਖਦਾ, ਇੱਕ ਮੂੰਹ।
ਬਹੁਤ ਬਹੁਤ ਮੁਬਾਰਕਾਂ ਜਲਸੇ ਦੀ ਆ। ਪੰਜਾਬ ਪ੍ਰਧਾਨ ਨਾਮੇ ਸ਼ਾਹ ਜੀ ਵੀ ਆਏ ਆ, ਵਿਕਾਸ ਜੀ ਵੀ ਆਏ ਆ, ਕੀ ਕਹਿਣਾ ਚਾਹੋਗੇ?
जलसा सरातुल नबी नबी जी स्मरणे हर साल जलसा मनाया जाता। इस साल थोड़ा सा अलग ही है। हमारा बाजार कमेटी के जितनी भी प्रधान हैं सारे आए हैं, भाईचारा मिलजुल के सारा प्रोग्राम मनाया जा रहा। इस प्रोग्राम में शामिल होते हर साल लंगर की भी इंतजाम किया जाता। कोई ना जात पात, कोई ना धर्म, सभी को यहाँ पे बुलाया जाता। हर धर्म के बंदे आते हैं यहाँ पे, सभी का स्वागत अच्छी तरीके से किया जाता है। सबको खाना पानी इंतजाम भी किया गया हुआ है। नमस्कार।
मेरा नाम आशीष बंगाली प्रधान है, मैं मैं प्रधान बोल रहा हूँ। मैं नमस्कार, अस्सलाम वालेकुम।
थोड़ी सी ऊंची।
मैं चाहता हूँ बहुत बढ़िया बढ़िया बंगाली, हमारे बंगाली भाई ने बहुत बढ़िया काम किया है। ये जलसा कमेटी जल्दी जल्दी अगले साल आए, आ, देख के मेरे को बहुत खुशी हुआ। हमारा जो बंगाली भाई ने इतना मेहनत करके जलसा कमेटी बनाया, मेरे को बहुत खुशी हुआ। इसके लिए मैं बहुत धन्यवाद देता हूँ।
ਦਰਸ਼ਕੋ, ਦੇਖ ਸਕਦੇ ਹੋ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਵੀਹਵਾਂ ਸਾਲਾਨਾ ਜਲਸਾ ਮਨਾਇਆ ਜਾ ਰਿਹਾ। ਦੇਖ ਸਕਦੇ ਹੋ, ਅ, ਜਾਮਾ ਮਸਜਿਦ ਦੇ ਵਿੱਚ, ਹਾਲ ਬਿਹਾਰ ਦੇ ਵਿੱਚ, ਜਿਹੜੇ ਗੁਰੂ ਬਿਹਾਰ ਦੇ ਸਵਰਨਕਾਰ ਸੰਘ ਜਿਹੜੇ ਵਨ ਪੰਜਾਬ ਦੇ ਪੰਜਾਬ ਪ੍ਰਧਾਨ, ਉਹਨਾਂ ਦੀ ਟੀਮ ਦੇਖ ਸਕਦੇ ਹੋ, ਨਾਮੇ ਸ਼ਾਹ ਜੀ ਦੀ ਪੰਜਾਬ ਪ੍ਰਧਾਨ ਇੱਥੇ ਪਹੁੰਚੀ, ਉਹਨਾਂ ਨੂੰ ਫੁੱਲਾਂ ਦਾ ਗੁਲਦਸਤਾ ਦੇ ਕੇ ਦੇਖ ਸਕਦੇ ਹੋ ਸਨਮਾਨਿਤ ਕੀਤਾ ਜਾ ਰਿਹਾ।
ਇਸ ਮੌਕੇ ਤੇ ਪਾਰਸ਼ਦ ਵਿਕਾਸ ਸੋਨੀ, ਪੂਰਬ ਪਾਰਸ਼ਦ ਸੁਰਜੀਤ ਸਿੰਘ ਸਹਿ।